ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ। ਮੈਂ DR.Sharief Khamano, ward number ICICI bank ਦੀ ਬੈਕ ਸਾਈਡ ਤੇ ਮੇਰਾ ਹਸਪਤਾਲ ਹੈਗਾ। ਮੈਂ ਇਸ ਕੰਮ ਕਰਦੇ ਤਕਰੀਬਨ 35 ਸਾਲ ਹੋ ਗਏ। 35 ਸਾਲ ਦਾ ਮੇਰਾ ਤਜਰਬਾ ਹੈਗਾ। ਫ੍ਰੈਕਚਰ ਵਗੈਰਾ ਤਾਂ ਲੋਕ ਆਮ ਮਤਲਬ ਆਪਰੇਟ ਵਗੈਰਾ ਕਰਾਉਂਦੇ ਆ, ਮਤਲਬ ਉਹਦੇ ਨਾਲ ਸਹੀ ਹੋ ਜਾਂਦਾ ਹੈ। ਜਿਹੜਾ ਕਿ ਰੀੜ੍ਹ ਦੀ ਹੱਡੀ ਦਾ ਮਸਲਾ ਹੈਗਾ, ਜਿਹਨੂੰ ਆਪਾਂ ਮਣਕੇ ਕਹਿ ਦਿੰਦੇ ਹਾਂ, ਡਿਸਕ ਕਹਿ ਦਿੰਦੇ ਹਾਂ, ਉਹਦੇ ਨਾਲ ਤਕਰੀਬਨ ਲੱਤ ਦਰਦ ਹੁੰਦਾ ਆਮ ਲੋਕਾਂ ਦੇ, ਬੰਦਾ ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਬੇਹੱਦ ਜ਼ਿਆਦਾ। ਤਾਂ ਆਮ ਲੋਕਾਂ ਦੇ ਟ੍ਰੀਟਮੈਂਟ ਜਿਹੜਾ ਕਰਦੇ ਨੇ ਲੋਕ, ਮਤਲਬ ਵੀ ਕੋਈ ਆਮ, ਜੇ ਮੈਂ ਜਨਰਲ ਲਾਵਾਂ, ਮਤਲਬ ਆਮ ਪੇਂਡੂ ਕਲਚਰ ਦੇ ਹਿਸਾਬ ਨਾਲ ਲਾਵਾਂ, ਤਾਂ ਤਕਰੀਬਨ ਇਸ ਤੇ ਜਾਊਗਾ ਵੀ ਕੋਈ ਗਲਾਸ ਲਾਉਂਦਾ, ਕੋਈ ਸਟੀਮ ਦਿੰਦਾ, ਕੋਈ ਮਾਲਿਸ਼ ਕਰਦਾ। ਜਿਹੜਾ ਸਾਡਾ ਟ੍ਰੀਟਮੈਂਟ ਹੈਗਾ ਤੇ ਉਹ ਇੱਕ ਵੱਖਰੀ ਟੈਕਨੀਕ ਹੈ ਸਾਡੀ। ਜਿਹੜੀ ਟੈਕਨੀਕ ਹੈ, ਅਸੀਂ ਉਹ ਪੁਆਇੰਟ ਸਿਸਟਮ ਨਾਲ ਇਲਾਜ ਕਰਦੇ ਹਾਂ, ਠੀਕ ਹੈ ਜੀ। ਔਰ ਜਿਹੜਾ ਅਸੀਂ ਕੰਮ ਕਰਦੇ ਹਾਂ ਤਕਰੀਬਨ, ਮੈਂ ਕਰੰਟ ਉਹਦਾ ਕਹਿੰਦਾ ਪੇਨ ਕਿਲਰ ਮੈਡੀਸਨ, ਮੈਡੀਸਨ ਤਾਂ ਪੇਨ ਵੀ ਛੱਡੋ, ਮੈਂ ਮੈਡੀਸਨ ਤਾਂ ਕੋਈ ਦੇਣੀ ਹੀ ਨਹੀਂ ਹੈਗੀ। ਜਿੰਨਾ ਮਰਜ਼ੀ ਲੱਤ 'ਚ ਪੇਨ ਹੁੰਦਾ ਹੋਵੇ, ਡਿਸਕ ਦੀ ਪ੍ਰੋਬਲਮ ਹੋਵੇ, ਲੱਤ ਸੁੰਨ ਹੁੰਦੀ ਹੋਵੇ, ਬੰਦਾ ਟੇਢਾ ਹੋ ਗਿਆ ਹੋਵੇ, ਇਹਦੇ ਮਤਲਬ ਮੁਤਾਬਕ ਮਤਲਬ ਕੋਈ ਵੀ ਪ੍ਰੋਬਲਮ ਹੋਵੇ, ਮੇਰੇ ਇੰਨੇ ਪੇਸ਼ੈਂਟ ਹੈ, ਤਕਰੀਬਨ 120% ਰਿਜ਼ਲਟ ਹੈ ਮੇਰਾ। ਤੇ ਐਸੇ ਐਸੇ ਪੇਸ਼ੈਂਟ ਹੈ, ਮੈਂ ਤੁਹਾਨੂੰ ਵੀਡੀਓ ਸ਼ੋਅ ਕਰਾਂਗਾ ਵੀ ਜਿਹਦੇ ਨਾਲ ਤਕਰੀਬਨ ਹਜ਼ਾਰਾਂ ਹੀ ਮਤਲਬ ਵੀ ਪੇਸ਼ੈਂਟ ਠੀਕ ਹੋ ਕੇ ਚਲੇ ਗਏ ਨੇ। ਔਰ ਜਿਨ੍ਹਾਂ ਨੂੰ ਡਾਕਟਰ ਨੇ ਆਪਰੇਟ ਲਿਖਿਆ ਹੋਇਆ ਸੀ ਵੀ ਆਪਰੇਸ਼ਨ ਲਿਖਿਆ ਹੋਇਆ ਸੀ, ਉਹ ਇੰਨਾ ਲੰਬਾ ਟ੍ਰੀਟਮੈਂਟ ਨਹੀਂ ਹੈਗਾ ਇਹ ਸਾਡਾ। ਬਹੁਤ ਪੇਸ਼ੈਂਟ, ਬਾਕੀ ਤੁਹਾਨੂੰ ਆਪੇ ਅੱਗੇ ਦੱਸਾਂਗੇ ਕਿ ਕਿੱਦਾਂ ਸਾਡਾ ਟ੍ਰੀਟਮੈਂਟ ਹੈਗਾ ਤੇ ਬਹੁਤ ਅੱਛਾ ਟ੍ਰੀਟਮੈਂਟ ਹੈਗਾ। ਮੈਂ ਆਪਣੇ ਮੂੰਹ ਕਹਿੰਦਾ ਤਾਂ ਮੈਂ ਨਹੀਂ ਚੰਗਾ ਲੱਗਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਦੀਪ ਆ ਜੀ। ਮੈਂ ਪੰਜਾਬ ਫਤਿਹਗੜ੍ਹ ਸਾਹਿਬ ਤੋਂ ਆ ਜੀ। ਮੈਂ ਸਾਊਦੀ ਅਰਬ ਸੁਲਤਾਨ ਟਰਾਂਸਪੋਰਟ ਵਿੱਚ 11 ਸਾਲਾਂ ਤੋਂ ਕੰਮ ਕਰ ਰਿਹਾ। ਕਿਸੇ ਕਾਰਨ ਕਰਕੇ ਜੀ ਮੇਰੇ ਰੀੜ੍ਹ ਦੀ ਹੱਡੀ ਦੇ ਡਿੱਗਣ ਕਾਰਨ ਮਣਕੇ ਹਿੱਲ ਗਏ ਸੀਗੇ ਜੀ, ਅਤੇ ਬਾਅਦ ਵਿੱਚ ਮੈਂ ਉਰੇ ਤੁਰਨ ਤੋਂ ਰਹਿ ਗਿਆ ਸੀਗਾ, ਤੁਰ ਨਹੀਂ ਸੀ ਹੁੰਦਾ ਜੀ। ਹੌਸਪੀਟਲ ਵਿੱਚ ਦਾਖਲ ਰਿਹਾ ਜੀ ਉਰੇ ਐਮਰਜੈਂਸੀ ਵਿੱਚ ਇੱਕ ਹਫ਼ਤਾ, ਅਤੇ ਬਾਅਦ ਵਿੱਚ ਕੋਈ ਫਰਕ ਨਹੀਂ ਪਿਆ, ਅਤੇ ਬਾਅਦ ਵਿੱਚ ਵੀਲਚੇਅਰ 'ਤੇ ਕੰਪਨੀ ਨੇ ਮੇਰੀ ਟਿਕਟ ਕਰਵਾ ਦਿੱਤੀ ਸੀਗੀ। ਮੈਂ ਪੰਜਾਬ ਆ ਗਿਆ ਸੀ, ਅਤੇ ਪੰਜਾਬ ਆ ਕੇ ਜੀ ਅਤੇ ਫਿਰ ਮੈਂ PGI ਤੋਂ ਇਲਾਜ ਕਰਵਾਇਆ ਜੀ। ਉਹਨਾਂ ਨੇ ਐਕਸਰੇ, MRI ਸਭ ਕੁਛ ਕੀਤਾ ਅਤੇ ਉੱਥੇ ਕੋਈ ਫਰਕ ਨਹੀਂ ਪਿਆ, ਅਤੇ ਬਾਅਦ ਵਿੱਚ ਉਹ ਕਹਿੰਦੇ ਸਟੀਲ ਰੋਡ ਦਾ ਟੀਕਾ ਲਾਉਣਾ ਪਊਗਾ ਅਤੇ ਉਹਦੇ ਰੀੜ੍ਹ ਦੀ ਹੱਡੀ ਵਿੱਚ ਉਹਦੇ ਨਾਲ ਫਰਕ ਪਊਗਾ ਜੀ।
ਤੇ ਉਹ ਨਹੀਂ ਲਗਵਾਇਆ ਜੀ ਮੈਂ। ਤੇ ਉਹ ਕਹਿੰਦੇ ਸਟੀਲ ਦਾ ਰੋਡ ਦਾ ਟੀਕਾ ਸਹੀ ਨਹੀਂ ਰਹਿੰਦਾ ਜੀ ਹਰ ਇੱਕ ਲਈ, ਤੇ ਮੈਂ ਘਰੇ ਚਲੇ ਗਿਆ ਜੀ ਫਿਰ। ਤੇ ਉਹਦੇ ਬਾਅਦ ਮੈਨੂੰ ਡਾਕਟਰ ਸ਼ਰੀਫ ਦਾ ਖਮਾਣੋ ਤੋਂ ਪਤਾ ਲੱਗਿਆ ਜੀ, ਕਿਸੇ ਅੱਗੇ ਰਿਸ਼ਤੇਦਾਰ ਤੋਂ, ਅੱਗੇ ਦੋਸਤਾਂ ਤੋਂ, ਤੇ ਮੈਂ ਇਹਨਾਂ ਕੋਲ ਗਿਆ ਜੀ ਤੇ ਇਹਨਾਂ ਨੇ ਮੇਰਾ ਇਲਾਜ ਕੀਤਾ ਜੀ। ਤੇ 4 ਦਿਨ ਦੇ ਬਾਅਦ ਮੈਂ ਜੀ ਆਪਣਾ ਐਨ ਤੁਰਨ ਲੱਗ ਗਿਆ ਸੀਗਾ ਥੋੜ੍ਹਾ ਥੋੜ੍ਹਾ, ਤੇ ਮੇਰਾ ਪੈਰ ਧਰਤੀ ਨੂੰ ਲੱਗਣ ਲੱਗ ਗਿਆ ਸੀਗਾ, ਪਹਿਲਾਂ ਬਿਲਕੁਲ ਨਹੀਂ ਸੀ ਤੁਰਦਾ। ਤੇ ਉਹ ਤੋਂ ਬਾਅਦ ਜੀ ਹੌਲੀ ਹੌਲੀ ਇੱਕ ਮਹੀਨੇ ਵਿੱਚ ਮੈਂ ਬਿਲਕੁਲ ਫਿੱਟ ਹੋ ਗਿਆ ਜੀ। ਤੇ ਮੈਂ 3 ਮਹੀਨੇ ਰਿਹਾ ਜੀ ਇੰਡੀਆ, ਤੇ ਉਹ ਤੋਂ ਬਾਅਦ ਬਿਲਕੁਲ ਸਹੀ ਹੋ ਗਿਆ ਜੀ। ਉਹ ਤੋਂ ਬਾਅਦ ਮੈਂ ਫਿਰ ਸਾਊਦੀ ਅਰਬ ਆ ਗਿਆ ਜੀ, ਤੇ ਮੈਨੂੰ 3 ਮਹੀਨੇ ਹੋ ਗਏ ਜੀ ਟਰੇਲਾ ਚਲਾਉਂਦੇ ਨੂੰ, ਮੈਨੂੰ ਹੁਣ ਕੋਈ ਪ੍ਰੋਬਲਮ ਨਹੀਂ, ਬਿਲਕੁਲ ਠੀਕ ਹਾਂ ਜੀ ਮੈਂ। ਜੇ ਮੇਰੇ ਕਿਸੇ ਵੀਰ ਭਾਈ ਨੂੰ ਗੋਡਿਆਂ ਦਾ ਜਾਂ ਕੋਈ ਰੀੜ੍ਹ ਦੀ ਹੱਡੀ ਦੀ ਕੋਈ ਪ੍ਰੋਬਲਮ ਆ, ਤਾਂ ਇੱਕ ਵਾਰ ਜ਼ਰੂਰ ਇਹ ਡਾਕਟਰ ਸਾਹਿਬ ਜੀ ਕੋਲ ਜਾ ਕੇ ਆਇਓ ਜੀ, ਡਾਕਟਰ ਸ਼ਰੀਫ ਆ ਖਮਾਣੋ ਜੀ। ਹਾਂਜੀ, ਮੈਂ ਫੋਟੋ ਮੈਂਸ਼ਨ ਕਰ ਦਿੰਦਾ ਉਹਨਾਂ ਦੇ ਕਾਰਡ ਦੀ। ਜੇ ਕਿਸੇ ਦਾ ਮੇਰੇ ਕਹਿਣ ਤੇ ਭਲਾ ਹੋ ਜਾਵੇ ਤਾਂ ਬਹੁਤ ਵਧੀਆ ਗੱਲ ਆ ਜੀ। ਮੈਂ ਹੁਣ ਬਿਲਕੁਲ ਠੀਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੇਕਿਨ ਦੂਸਰੇ ਨੰਬਰ ਤੇ ਜਿਹੜਾ ਸਾਡਾ ਟ੍ਰੀਟਮੈਂਟ ਹੈ, ਬਹੁਤ ਵੱਖਰਾ ਹੈਗਾ। ਲੱਤ 'ਚ ਪੇਨ ਹੁੰਦੀ ਹੋਵੇ, ਡਾਕਟਰ ਨੇ ਆਪਰੇਟ ਕੀਤਾ ਹੋਵੇ, ਸਰਵਾਈਕਲ ਹੋਵੇ, ਬਾਂਹ ਦਰਦ ਹੋਵੇ, ਉਂਗਲਾਂ ਸੁੰਨ ਹੁੰਦੀਆਂ ਹੋਣ, ਇੱਦਾਂ ਹੀ ਲੱਤ ਤੋਂ ਦਰਦ ਹੁੰਦਾ ਹੋਵੇ, ਨਾ ਬੰਦਾ ਤੁਰ ਪਾਉਂਦਾ ਹੋਵੇ, ਜਿਹੜੀ ਇਹ ਪ੍ਰੋਬਲਮ ਹੈਗੀ ਹੈ, ਬੰਦੇ ਦੀ ਲੱਤ 'ਚ ਇੰਨਾ ਪੇਨ ਹੁੰਦਾ ਬਹੁਤ ਜ਼ਿਆਦਾ, ਇੰਜੈਕਸ਼ਨ ਲਾਉਣ ਨਾਲ, ਮੈਡੀਸਨ ਦੇਣ ਨਾਲ ਤੇ ਪੇਨ ਕਿਲਰ ਇੰਜੈਕਸ਼ਨ ਦੇਣ ਨਾਲ ਕਦੇ ਵੀ ਇਹ ਦਰਦ ਬੰਦ ਨਹੀਂ ਹੁੰਦਾ। ਔਰ ਜਿੰਨੀ ਦੇਰ ਮਤਲਬ ਤੁਸੀਂ ਮੈਡੀਸਨ ਵਗੈਰਾ ਖਾਓਗੇ, ਮਾੜਾ ਮੋਟਾ ਅਸਰ ਹੋਏਗਾ, ਮਾੜਾ ਮੋਟਾ, ਕੰਪਲੀਟ ਦਰਦ ਨਹੀਂ ਬੰਦ ਹੋਏਗਾ। ਤੇ ਇਸ ਕਰਕੇ ਮਤਲਬ ਵੀ ਜਿਹੜਾ ਸਾਡਾ ਟ੍ਰੀਟਮੈਂਟ ਹੈ, ਅਸੀਂ ਇੱਕ ਸਾਡੀ ਥਿਊਰੀ ਆ, ਅਸੀਂ ਉਹਦੇ ਮੁਤਾਬਕ ਅਸੀਂ ਟ੍ਰੀਟਮੈਂਟ ਕਰ ਰਹੇ ਹਾਂ। ਠੀਕ ਹੈ ਜੀ। L4, L5, S1 ਤੇ ਵਿੱਚ ਦਾ ਲੱਤ ਦਰਦ ਹੋਣ ਲੱਗ ਜਾਂਦਾ, ਇੰਨਾ ਪੇਨ ਹੁੰਦਾ ਕਿ ਬੰਦਾ ਮਤਲਬ ਪੰਜਾਬੀ ਭਾਸ਼ਾ ਵਿੱਚ ਕਹਾਂ ਤਾਂ ਸੱਪ ਵਾਂਗੂ ਮੇਲਦਾ, ਮਤਲਬ ਵੀ ਇੰਨਾ ਦਰਦ ਹੁੰਦਾ, ਮਤਲਬ ਵੀ ਕਰਵਾਟੇ ਲੈਂਦਾ, ਰਾਤ ਨੂੰ ਦਰਦ ਵੱਧ ਹੁੰਦਾ ਹੈ ਔਰ ਬੰਦਾ ਸਿੱਧਾ ਤੁਰ ਨਹੀਂ ਪਾਉਂਦਾ, ਜਿਹਦੇ ਕਾਰਨ ਮਤਲਬ ਲੱਤ 'ਚ ਇੰਨੀ ਪੇਨ ਹੁੰਦੀ ਹੈ, ਬੰਦਾ ਟੇਢਾ ਹੋ ਜਾਂਦਾ ਹੈ, ਮਤਲਬ ਸਿੱਧਾ ਤੁਰਨੇ ਦਾ ਮਤਲਬ ਬੋਡੀ ਦੇ ਤਿੰਨ ਪਾਰਟ ਹੋ ਜਾਂਦੇ ਨੇ, ਟੇਢਾ ਹੋ ਜਾਂਦਾ ਹੈ, ਟੇਢਾ ਹੋ ਕੇ ਤੁਰਦਾ ਹੈ ਔਰ ਫਿਰ ਵੀ ਆਸਾਨੀ ਨਾਲ ਨਹੀਂ ਤੁਰ ਪਾਉਂਦਾ ਉਹ। ਔਰ ਬਹੁਤ ਜੇ ਆਮ ਡਾਕਟਰ ਕੋਲੇ, ਐਮਡੀ ਸੈਮਡੀ ਕੋਲ ਜਾਂਦੇ ਆ, ਉਹ ਤਾਂ ਤਕਰੀਬਨ ਉਹੀ ਕਹਿੰਦੇ ਨੇ ਵੀ ਆਪਰੇਟ ਕਰਾਓ। ਉਹ ਥਿਊਰੀ ਹੈ, ਪੜ੍ਹੇ ਲਿਖੇ ਡਾਕਟਰਾਂ ਦੀ ਥਿਊਰੀ ਹੈ, ਲੇਕਿਨ ਸਾਡੀ ਥਿਊਰੀ ਵੱਖਰੀ ਥਿਊਰੀ ਹੈ, ਜੋ ਕਿ ਬਹੁਤ ਆਸਾਨ ਹੈ, ਬਹੁਤ ਸਸਤਾ ਇਲਾਜ ਹੈ। ਜੇ ਤੁਸੀਂ ਮਤਲਬ ਤੁਸੀਂ ਇੱਕ ਵਾਰ ਮਤਲਬ ਵੀ ਤੁਸੀਂ ਟ੍ਰੀਟਮੈਂਟ ਕਰਾਓਗੇ ਤਾਂ ਨੋ ਮੈਡੀਸਨ, ਮੈਡੀਸਨ ਵਾਲਾ ਤਾਂ ਪਾਰਟ ਹੈ ਹੀ ਨਹੀਂ। ਔਰ ਮੇਰਾ ਨਾਮ ਹੈ ਇਸ ਟ੍ਰੀਟਮੈਂਟ ਦੇ ਵਿੱਚ ਲੱਤ ਦਰਦ, ਸਰਵਾਈਕਲ ਔਰ ਆਮ ਤਕਰੀਬਨ ਬਹੁਤ ਜ਼ਿਆਦਾ ਬਿਮਾਰੀ ਹੋ ਚੁੱਕੀ ਹੈ। ਇਸ ਕਰਕੇ ਮਤਲਬ ਕਿ ਮੈਂ ਤੁਹਾਨੂੰ ਹਰੇਕ ਭੈਣ ਭਰਾਵਾਂ ਨੂੰ ਕਹਿਣਾ ਹੈਗਾ ਵੀ ਹਾਂ, ਅਗਰ ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ, ਡਿਸਕ ਦੀ ਪ੍ਰੋਬਲਮ ਹੈਗੀ ਹੈ, L4 L5 S1 ਦੀ ਪ੍ਰੋਬਲਮ ਹੈਗੀ ਹੈ, ਲੱਤ ਦਰਦ ਹੁੰਦਾ ਹੈਗਾ, ਤਾਂ ਇਹ ਲੰਬਾ ਟ੍ਰੀਟਮੈਂਟ ਨਹੀਂ ਹੈਗਾ। ਇਹ ਹਜ਼ਾਰਾਂ ਪੇਸ਼ੈਂਟ ਠੀਕ ਹੋ ਕੇ ਚਲੇ ਗਏ ਹੈ। ਨੋ ਮੈਡੀਸਨ। ਅਸੀਂ ਮੈਡੀਸਨ ਦਾ ਇਲਾਜ ਨਾਲ ਅਸੀਂ ਇਲਾਜ ਨਹੀਂ ਕਰਦੇ, ਤਾਂ ਬੈਟਰ ਹੈ ਵੀ ਅਸੀਂ ਆਪਣਾ ਜਿਹੜਾ ਇਲਾਜ ਕਰਦੇ ਹਾਂ ਤਾਂ ਮਤਲਬ ਸਟ੍ਰੇਟ ਟ੍ਰੀਟਮੈਂਟ ਨਾਲ ਕਰਦੇ ਹਾਂ ਔਰ ਬਹੁਤ very good, very nice, very good treatment। ਤੇ ਅਸੀਂ ਜਿਹੜਾ ਟ੍ਰੀਟਮੈਂਟ ਕਰਦੇ ਹਾਂ, ਮਤਲਬ ਵੀ ਬਹੁਤ ਅੱਛਾ, ਨਾ ਗਲਾਸ, ਨਾ ਫੁਹਾਰਾ, ਨਾ ਸਟੀਮ, ਨਾ ਭਾਪ। ਮਤਲਬ ਵੀ ਲੋਕ ਖੁਦ ਆ ਕਹਿੰਦੇ ਵੀ ਹਾਂ ਜੀ, ਇੱਕ ਮਿੰਟ, 2 ਮਿੰਟ ਦੇ ਬਾਅਦ ਕਹਿੰਦੇ ਆ ਵੀ ਹਾਂ ਜੀ, ਅਸੀਂ 50% ਠੀਕ ਹਾਂ, ਅਸੀਂ 60% ਠੀਕ ਹਾਂ। ਤਕਰੀਬਨ ਨਾਰਮਲ ਦੇ ਵਿੱਚ, ਮਤਲਬ ਵੀ ਹਾਂ, ਨਾਰਮਲ ਦੇ ਵਿੱਚ ਉਹਨੂੰ ਜਿਹੜੀ ਲੱਤ ਦਾ ਹੁੰਦਾ, ਤਕਰੀਬਨ ਪੰਜ ਚਾਰ ਵਾਰ ਕਰਾਉਣ ਨਾਲੇ ਸਿਟਿੰਗ 'ਚ ਤਕਰੀਬਨ ਠੀਕ ਹੋ ਜਾਂਦੇ ਆ। ਤੇ ਜੇ ਕਿਸੇ ਮੇਰੇ ਵੀਰ ਭਾਈ ਨੂੰ ਕੋਈ ਵੀ ਪ੍ਰੋਬਲਮ ਹੈਗੀ ਹੈ ਤਾਂ ਮਤਲਬ ਮੇਰੇ ਨਾਲ ਆ ਕੇ ਕੰਸਲਟ ਕਰਨ ਤੇ ਇਨਸ਼ਾਅੱਲਾ ਵਾਹਿਗੁਰੂ ਦੀ ਰਹਿਮਤ ਨਾਲ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਜਲਦੀ ਫੁੱਲ ਬਟਾ ਫੁੱਲ ਰਿਜ਼ਲਟ ਮਿਲੂਗਾ। ਨੋ ਮੈਡੀਸਨ। ਲੋਕ ਅੱਕੇ ਪਏ ਆ, ਮਤਲਬ ਕੋਈ ਮੈਂ ਇੰਨੀ ਇੰਪੋਰਟੈਂਟ ਮੈਡੀਸਨ ਖਾ ਰਿਹਾ, ਕੋਈ ਪੇਨ ਕਿਲਰ ਮੈਡੀਸਨ ਖਾ ਰਿਹਾ, ਉਹਦੇ ਨਾਲ ਮਤਲਬ ਅਲਸਰ ਹੁੰਦੇ ਆ, ਤੇਜ਼ਾਬ ਬਣਦਾ ਹੈਗਾ। ਸਾਡੇ ਇਲਾਜ ਤੋਂ ਦੁਨੀਆ ਬਹੁਤ ਜ਼ਿਆਦਾ, ਜਿਹੜੇ ਪੇਸ਼ੈਂਟ ਨੇ ਬਹੁਤ ਖੁਸ਼ ਨੇ। ਇਸ ਟ੍ਰੀਟਮੈਂਟ ਨਾਲ ਬਹੁਤ ਜ਼ਿਆਦਾ ਮਤਲਬ ਲੋਕ ਜੁੜੇ ਹੋਏ ਨੇ। ਠੀਕ ਹੈ ਜੀ। ਚਲੋ, ਵਾਹਿਗੁਰੂ ਭਲਾ ਕਰੂਗਾ, ਸਭ ਦਾ ਭਲਾ ਕਰੇ, ਮੈਂ ਹੀ ਅਰਦਾਸ ਕਰਦਾ ਵਾਹਿਗੁਰੂ ਅੱਗੇ, ਪਰਮਾਤਮਾ ਅੱਗੇ। ਠੀਕ ਹੈ ਜੀ। ਵਾਹਿਗੁਰੂ ਸਭ ਨੂੰ ਤੰਦਰੁਸਤੀ ਦੇਵੇ ਤੇ ਜਿਹੜੇ ਵੀ ਮੇਰੇ ਪੇਸ਼ੈਂਟ ਆਏ ਨੇ ਸਾਰੇ ਖੁਸ਼ਹਾਲ ਰਹਿਣ, ਮੈਂ ਹੀ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਜਿਹੜੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਪਰਮਾਤਮਾ ਕਰੇ ਵੀ ਹਾਂ ਸਭ ਸੁੱਖ ਸ਼ਾਂਤੀ ਨਾਲ ਜੀਣ, ਨਾਲ ਵਧੀਆ ਅੱਛੀ ਜ਼ਿੰਦਗੀ ਗੁਜ਼ਾਰਨ। ਤੇ ਮੈਂ ਪੇਸ਼ੈਂਟ ਨਾਲ ਤੁਹਾਡੀ ਮਤਲਬ ਤਕਰੀਬਨ ਆਪਣੇ ਚੈਨਲ ਤੇ ਵੀਡੀਓ ਪਾਵਾਂਗਾ। ਤੁਸੀਂ ਮਤਲਬ ਉਹਨਾਂ ਦਾ ਨੰਬਰ ਵੀ ਸੈਂਡ ਕਰਨਾ ਤਾਂ ਮੇਰਾ ਨੰਬਰ ਵੀ ਸੈਂਡ ਕਰਨਾ। ਤੁਸੀਂ ਵੀਡੀਓ ਦੇਖ ਕੇ ਤੁਹਾਨੂੰ ਆਪਣੇ ਆਪ ਵਿਸ਼ਵਾਸ ਮਿਲੂਗਾ ਵੀ ਹਾਂ, ਉਹ ਕਿੰਨੀ ਦੇਰ ਦੇ ਲੋਕਾਂ 3-3 ਮਹੀਨੇ, 4-4 ਮਹੀਨੇ, 5-5 ਮਹੀਨੇ, ਸਾਲ ਸਾਲ, 2-2 ਸਾਲ, 4-4 ਸਾਲ, 5-5 ਸਾਲ ਲੋਕ ਜਿਹੜੇ ਜਿਹਨਾਂ ਨੂੰ ਇਹ ਪ੍ਰੋਬਲਮ ਦੂਰ ਹੀ ਨਹੀਂ ਹੋਈ, ਮੈਡੀਸਨ ਖਾ ਕੇ ਅੱਕੇ ਪਏ ਨੇ, ਉਹ ਇੱਥੇ ਆ ਕੇ ਬਿਲਕੁਲ ਠੀਕ ਹੋ ਚੁੱਕੇ ਨੇ।
ਆਪਾਂ ਗੱਲ ਕਰ ਰਹੇ ਸੀ ਰੀੜ੍ਹ ਦੀ ਹੱਡੀ ਦੇ ਬਾਰੇ। ਜਿਵੇਂ ਆਪਾਂ L4, L1, L2, L3, L4, L5, ਠੀਕ ਹੈ ਜੀ। ਇੱਥੋਂ ਤੋਂ ਲੈ ਕੇ ਇੱਥੇ ਤੱਕ, ਇੱਥੋਂ ਲੈ ਕੇ ਇੱਥੇ ਤੱਕ, ਇਹ ਇੱਕ ਬੋਨ ਹੈ, ਇਹਨੂੰ ਮਣਕਾ ਕਹਿੰਦੇ ਆਪਾਂ। ਜਿਹੜੀ ਇਹਦੇ ਵਿੱਚ ਚੱਲਦੀ ਹੈ, ਇਹਨੂੰ ਅਸੀਂ ਡਿਸਕ ਕਹਿੰਦੇ ਆ, ਠੀਕ ਹੈ। ਜਿਵੇਂ ਆਹ ਆ ਗਏ, ਇਹਦੇ ਵਿੱਚ ਚੱਲਦੀ ਹੈ ਨੀਲੇ ਰੰਗ ਦੀ, ਇਹਨੂੰ ਇਹ ਬੋਨ ਹੈਗਾ, ਇਹ ਮਣਕਾ ਕਹਿੰਦੇ ਆ। ਇਹਦੇ ਵਿੱਚ ਚੱਲਦੇ ਨੂੰ ਡਿਸਕ ਕਹਿੰਦੇ ਆ। ਕੀ ਹੁੰਦਾ ਜਦੋਂ ਨਾ, ਕਈ ਵਾਰ ਕੀ ਹੁੰਦਾ ਹੈ, ਉੱਚੇ ਨੀਵੇਂ ਪੈਰ ਗਿਰ ਗਿਆ ਜਾਂ ਮਤਲਬ ਵੀ ਛਿੱਕ ਨਾਲ ਵੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਜਿਹੜੇ ਸਪੇਸ ਹੈ ਇਹ ਘਟ ਜਾਂਦੀ ਹੈ। ਗਿਰਨ ਨਾਲ ਵੀ, ਮਤਲਬ ਜ਼ਿਆਦਾਤਰ ਗਿਰਨ ਨਾਲ ਜਾਂ ਉੱਚੇ ਨੀਵੇਂ ਪੈਰ ਗਿਰਨ ਨਾਲ ਜਾਂ ਡਿਸਕ ਦੇ ਉੱਤੇ ਪ੍ਰੈਸ਼ਰ ਵੱਧ ਜਾਂਦਾ ਹੈ, ਇਹ ਸਲਿੱਪ ਹੋ ਜਾਂਦਾ, ਡਿਸਕ ਸਲਿੱਪ ਕਹਿ ਦਿੰਦੇ ਆ। ਜਿਹੜੀ ਕਿ ਡਿਸਕ ਆਹ ਦਿਖਾ ਦਿੱਤੀ ਹੈ ਕੱਢ ਕੇ, ਇਹਦੇ ਕਾਲਰ ਹੈਗੇ ਨੇ।
ਠੀਕ ਹੈ ਜੀ। ਇਹ ਕੀ ਹੁੰਦਾ, ਜਦੋਂ ਮਤਲਬ ਵੀ ਇਹ ਕਾਲਰ ਜਦੋਂ ਮਣਕਾ ਸਲਿੱਪ ਹੁੰਦਾ ਹੈ ਤਾਂ ਜਿਹੜਾ ਕਾਲਰ ਹੈਗਾ ਇਹ ਜਾ ਕੇ ਮਸਲ ਦੇ ਉੱਪਰ ਟਿਕ ਜਾਂਦਾ। ਮਸਲ ਦੇ ਉੱਪਰ ਟਿਕਣ ਨਾਲ ਉਹੀ ਲੱਤ ਸਾਈਡ ਬਿਲਕੁਲ ਬੰਦ ਕਰ ਦਿੱਤੀ ਜਾਂਦੀ ਹੈ। ਐਦਾਂ ਹੀ ਬਾਂਹ ਦੇ ਵਿੱਚ ਹੁੰਦਾ ਹੈ, ਐਦਾਂ ਹੀ ਲੱਤ ਦੇ ਵਿੱਚ ਹੁੰਦਾ ਹੈ। ਇਹਦੇ ਨਾਲ ਲੱਤ ਬਾਂਹ ਦੇ ਵਿੱਚ ਆਉਣ ਨਾਲ ਉਂਗਲਾਂ ਫਿੰਗਰ ਸੁੰਨ ਹੋ ਜਾਂਦੀਆਂ ਨੇ। ਇਸ ਤਰ੍ਹਾਂ ਹੀ ਲੱਤ ਦੇ ਵਿੱਚ ਦਰਦ ਆਉਣ ਨਾਲ ਲੱਤ ਬਿਲਕੁਲ ਦਰਦ ਭਰ ਜਾਂਦੀ ਹੈ, ਲੱਤ ਸੁੰਨ ਹੋ ਜਾਂਦੀ ਹੈ। ਇਹਦੇ ਨਾਲ ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਜਿਹਦੀ ਬਦੌਲਤ ਮਤਲਬ ਵੀ ਬੰਦਾ ਤੁਰ ਨਹੀਂ ਪਾਉਂਦਾ, ਟੇਢਾ ਹੋ ਜਾਂਦਾ ਬੰਦਾ। ਟੇਢੇ ਹੋਣ ਦੀ ਬਦੌਲਤ ਮਤਲਬ ਵੀ ਉਹ ਸਿੱਧਾ ਤੁਰ ਨਹੀਂ ਪਾਉਂਦਾ, ਲੈਟਰਿਨ ਬਾਥਰੂਮ ਤੋਂ ਵੀ ਬਹੁਤ ਮੁਸ਼ਕਲ ਹੋ ਜਾਂਦਾ। ਜਿਹੜਾ ਸਾਡਾ ਟ੍ਰੀਟਮੈਂਟ ਹੈਗਾ, ਅਸੀਂ ਬਗੈਰ ਮੈਡੀਸਨ ਤੋਂ ਟ੍ਰੀਟਮੈਂਟ ਕਰਦੇ ਹਾਂ। ਨਾ ਅਸੀਂ ਕੋਈ ਮੈਡੀਸਨ ਦਿੰਦੇ ਹਾਂ, ਨਾ ਕੋਈ ਟੇਬਲੇਟ ਵਗੈਰਾ ਕੋਈ ਖਾਂਦਾ ਵੀ ਆ ਤਾਂ ਅਸੀਂ ਬੰਦ ਕਰ ਦੇਣੀ ਹੈਗੀ ਹੈ। ਮੈਡੀਸਨ ਫ੍ਰੀ ਇਲਾਜ ਹੈ ਸਾਡਾ, ਨੈਚੁਰਲ ਇਲਾਜ ਹੈਗਾ। ਠੀਕ ਹੈ ਜੀ।